ਸੋ ਬਿਲਕੁਲ ਗੁਰਜੀਤ ਸਿੰਘ ਔਜਲਾ ਜਿਹੜੇ ਜਿੱਤਦੇ ਆ, ਸੋ ਵਧਾਈਆਂ ਦੇਣ ਵਾਲੇ ਜਿਹੜੇ ਆ। ਸੋ ਬਿਲਕੁਲ ਔਜਲਾ ਸਾਹਿਬ, ਸੋ ਔਜਲਾ ਸਾਹਿਬ, ਅੰਮ੍ਰਿਤਸਰ ਦੇ ਨਾਂ ਸੁਨੇਹਾ, ਇੱਕ ਤਰਫ ਜਿੱਤ ਦਾ ਸਿਹਰਾ, ਇੱਕ ਤਰਫ ਘੱਲੂਘਾਰਾ ਦਿਵਸ।
ਬਿਲਕੁਲ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਭਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੰਨਾ ਮਾਣ ਦਿੱਤਾ, ਬਖਸ਼ਿਆ, ਔਰ ਮੈਂ ਪੂਰਨ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ ਸਮਰਪਿਤ ਹੋ ਕੇ ਬਾਕੀ ਕੰਮ ਕਰਾਂਗੇ ਅਸੀਂ।
ਸੋ ਬਿਲਕੁਲ ਅੱਜ ਜਿਹੜੀ ਜਿੱਤ ਹੈਗੀ ਆ, ਉਹ ਘੱਲੂਘਾਰਾ ਦਿਵਸ ਨੂੰ ਵੀ, ਅਕਾਲ ਤਖਤ ਸਾਹਿਬ ਨੂੰ ਵੀ ਸਮਰਪਿਤ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਉਹਨਾਂ ਨੇ ਕਿਹਾ ਸੀ ਕੋਈ ਢੋਲ ਢਮੱਕਾ ਨਹੀਂ ਹੋਣਾ ਚਾਹੀਦਾ, ਕੋਈ ਜਸ਼ਨ ਨਹੀਂ ਹੋਣੇ ਚਾਹੀਦੇ, ਪਰ ਲੋਕੀ ਆ ਰਹੇ ਨੇ। ਲੋਕਾਂ ਨੂੰ ਵੀ ਅਸੀਂ ਕਿਹਾ ਸੀ ਅੱਜ ਦਾ ਦਿਨ ਰੁਕ ਜਾਓ।
ਸੋ ਜ਼ਿੰਮੇਵਾਰੀਆਂ ਵਧ ਗਈਆਂ।
ਬਿਲਕੁਲ ਜੀ, ਜੇ ਤੀਜੀ ਵਾਰੀ ਜਿੱਤੋਂ ਵੱਡੀ ਜ਼ਿੰਮੇਵਾਰੀ ਭਾਰੀ ਹੁੰਦੀ ਹੈ ਔਰ ਮੈਂ ਨਿਭਾਊਂਗਾ ਵੀ। ਮੈਨੂੰ ਆਸ ਵੀ ਹੈ ਕਿ ਮੈਂ ਉਹਨਾਂ ਦੇ ਖਰਾ ਵੀ ਉਤਰੂੰਗਾ।
ਸੋ ਧੰਨਵਾਦ ਲੋਕਾਂ ਦਾ।
ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਬਿਲਕੁਲ ਜਿੱਤ ਤੋਂ ਬਾਅਦ ਜਿਹੜਾ ਧੰਨਵਾਦ ਕਰਦੇ ਲੋਕਾਂ ਦਾ, ਔਰ ਲੋਕ ਲਗਾਤਾਰ ਗੁਰਜੀਤ ਸਿੰਘ ਔਜਲਾ ਨੂੰ ਜਿਹੜਾ ਵਾ ਬਿਲਕੁਲ ਵਧਾਈਆਂ ਦੇ ਰਹੇ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਘੱਲੂਘਾਰਾ ਦਿਵਸ ਜਿਹੜਾ 6 ਜੂਨ ਚੱਲ ਰਿਹਾ, ਉਸ ਨੂੰ ਲੈ ਕੇ ਜਿਹੜਾ ਵਾ ਇਹ ਜਿੱਤ ਜਿਹੜੀ ਆ ਬਿਲਕੁਲ ਬਿਨਾਂ ਢੋਲ ਧਮਾਕੇ, ਬਿਨਾਂ ਆਤਿਸ਼ਬਾਜ਼ੀ ਤੋਂ ਲੋਕਾਂ ਦੇ ਨਾਲ ਜਿਹੜੀ ਆ ਉਹ ਬਿਲਕੁਲ ਖੁਸ਼ੀਆਂ ਸਾਂਝੀ ਕੀਤੀ ਜਾ ਰਹੀ ਹੈ। ਲੇਕਿਨ ਕੋਈ ਢੋਲ ਧਮਾਕਾ ਨਹੀਂ, ਬਿਲਕੁਲ ਕੋਈ ਇਸ ਤਰ੍ਹਾਂ ਦੀ ਆਤਿਸ਼ਬਾਜ਼ੀ ਨਹੀਂ। ਜਿੱਤ ਹੋਈ ਆ, ਸੋ ਜਿੱਤ ਸਮਰਪਿਤ ਆ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਔਰ ਇਹ ਜਿੱਤ ਜਿਹੜੀ ਉਹ ਉਹਨਾਂ ਨੂੰ ਸਮਰਪਿਤ ਕੀਤੀ ਹੈ। ਸੁੱਖ ਭਾਜੀ, ਇੱਕ ਛੋਟੇ ਜਿਹੇ ਸਵਾਲ ਦਾ ਜਵਾਬ, ਲੋਕ ਕਹਿ ਰਹੇ ਆ ਲਕਸ਼ਮਣ ਦਾ ਰੋਲ ਨਿਭਾਇਆ।
ਬਿਲਕੁਲ, ਦੇਖੋ, ਮੇਰੇ ਵੱਡੇ ਬ੍ਰਦਰ ਆ ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਇਹਨਾਂ ਮੈਨੂੰ not only brother, ਜਿੱਦਾਂ ਪਿਤਾ ਵਾਲਾ, ਕਿਉਂਕਿ ਵੱਡੇ ਹੀ ਕਮਾਊ ਸੀ ਤੇ ਆਪਾਂ ਪੜ੍ਹਦੇ ਹਾਂ ਤੇ ਆਪਾਂ ਨੂੰ ਫੁੱਲ ਐਸ਼ ਵੀ ਕਰਾਈ ਜ਼ਿੰਦਗੀ 'ਚ, ਤੇ ਉਹ ਜੋ ਮੇਰਾ ਫਰਜ਼ ਬਣਦਾ ਆਪਾਂ ਉਹ ਨਿਭਾਇਆ ਹਮੇਸ਼ਾ। ਐਂਡ ਸਾਡਾ ਭਰਾਵਾਂ ਨਾਲੋਂ ਜ਼ਿਆਦਾ ਦੋਸਤਾਂ ਵਾਂਗੂ ਪਿਆਰ ਆ। ਭਰਾਵਾਂ ਨਾਲੋਂ ਜ਼ਿਆਦਾ ਦੋਸਤ, ਚਲੋ ਭਰਾ ਤੇ ਹੁੰਦੇ ਹੁੰਦੇ ਆ, ਅਸੀਂ ਭਰਾਵਾਂ ਨਾਲੋਂ ਜ਼ਿਆਦਾ ਦੋਸਤ ਆ। ਦੁੱਖ ਸੁੱਖ ਕੋਈ ਹਾਂ, ਕੋਈ ਸਲਾਹ ਕਰਨੀ, ਕੋਈ ਵੀ ਟਰਬਲ ਆ ਤੇ ਉਹ ਸਾਨੂੰ ਦੋਵਾਂ ਨੂੰ ਹੀ ਪਤਾ ਹੁੰਦੀ ਹੈ।
ਹਰ ਗੱਲ share
ਮੇਰੇ ਖਿਆਲ ਘਰ 'ਚ ਕਿਸੇ ਤੀਜੇ ਬੰਦੇ ਨੂੰ ਜਾਂ ਤੇ
ਕਹਿੰਦੇ ਮੈਦਾਨ 'ਚ ਉਹ ਸੀ, ਮੋਰਚਾ ਤੁਸੀਂ ਸੰਭਾਲਿਆ ਸੀ।
ਬਿਲਕੁਲ ਇਦਾਂ ਹੀ ਹੁੰਦਾ, ਫਿਰ ਪਿੱਛੇ ਜੇ ਹਿਡਨ ਵੈਪਨ ਹੋਣ ਨਾ ਪਤਾ ਹੋਣਾ ਚਾਹੀਦਾ ਕੀ ਹੈ ਕਿਸੇ ਕੋ।
ਅਸਲ ਜਿੱਤ ਦਾ ਕਾਰਨ ਤੇ ਉਹੀ ਹੁੰਦਾ।
ਹਾਂ, ਬਿਲਕੁਲ ਬਿਲਕੁਲ। ਸਾਡਾ ਪਿੱਛੇ ਕੀ, ਤੁਸੀਂ ਦੇਖੋ ਨਾ, ਸਾਡੀ ਜਿਹੜੀ ਟੀਮ ਹੈ, ਜਿਹੜੀ ਆਫਿਸ ਟੀਮ ਕੰਮ ਕਰਦੀ ਆ, ਤੁਸੀਂ ਨੋਟ ਕੀਤਾ ਹੋਊਗਾ, ਕਦੇ ਵੀ ਪੋਲੀਟੀਕਲੀ ਮੂਵ ਨਹੀਂ ਕਰਦੇ। ਇਹਨਾਂ ਦੀ ਪੋਲੀਟੀਕਲੀ ਕੋਈ ਇੱਛਾ ਨਹੀਂ ਹੈਗੀ ਬੰਦਿਆਂ ਦੀ। ਇਹ ਕਦੀ ਇਹ ਸਿਰਫ ਇਹ ਸਾਡੇ ਨਾਲ ਇੱਕ ਦਿਲੋਂ ਜੁੜੇ ਆ, ਇੱਕ ਪਿਆਰ ਲਾ ਲਓ। ਸਾਡੀ ਟੀਮ ਜਿਹੜੀ ਆ ਉਹ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਪੋਲੀਟੀਕਲ ਇੰਟਰਸਟ ਲੈਣਾ ਜੀ, ਕੌਂਸਲ ਲੜਾਂਗੇ, ਯੂਥ ਕਾਂਗਰਸ ਲੜਾਂਗੇ। ਸਾਡੀ ਪੋਲੀਟੀਕਲ ਟੀਮ ਦਾ ਇੱਕੋ ਏਮ ਹੈ ਬਸ ਵੀ ਭਾਜੀ ਔਜਲਾ ਸਾਹਿਬ ਦੇ ਹੱਥ ਮਜ਼ਬੂਤ ਕਰਨੇ, ਉਹਨਾਂ ਨੂੰ ਤਗੜੇ ਕਰਨਾ।
ਬਿਲਕੁਲ, ਜੋ ਰਾਮ ਕੋ ਲਾਏ ਉਨਕੋ ਲਾਏ, ਬੜਾ ਨਾਰਾ ਚੱਲਿਆ।
ਬਿਲਕੁਲ ਬਿਲਕੁਲ। ਦੇਖੋ, ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਦੇਖੋ, ਅੱਜ ਅਯੋਧਿਆ ਤੋਂ ਕਿਉਂ ਹਾਰ ਗਈ ਬੀਜੇਪੀ? ਕਿੰਨੀ ਹੈਰਾਨੀ ਜਿੱਥੇ ਮੰਦਿਰ ਬਣਿਆ, ਬੀਜੇਪੀ ਉੱਥੋਂ ਲੂਜ਼ ਕਰ ਗਈ ਹੈ। ਇਹ ਤੇ ਆਤਮ ਮੰਥਨ ਕਰਨ ਦੀ ਲੋੜ ਹੈ ਨਾ, ਤੇ ਇਸ ਲਈ ਇਹਨੂੰ ਨਹੀਂ ਮੁੱਦਾ ਬਣਾਉਣਾ ਚਾਹੀਦਾ, ਮੁੱਦਾ ਬਣਾਇਆ ਵਾ।
ਸੁੱਖ ਭਾਜੀ, ਇੱਕ ਵਾਰ ਫਿਰ ਦਿਲ ਦੀ ਸੁਣੋ, ਸੋ ਚੁਣੇ ਗਏ ਆ।
ਔਜਲਾ ਚੁਣੋ। ਦਿਲ ਦੀ ਸੁਣੀ।
ਇੱਕ ਵਾਰੀ ਹੋ ਜਾਏ ਸਾਰੇ ਜੀ।
ਦਿਲ ਦੀ ਸੁਣੀ ਗਈ।
ਸੋ ਬਿਲਕੁਲ ਦਿਲ ਦੀ ਸੁਣ ਲਈ ਹੈ। ਸੋ ਗੁਰਜੀਤ ਸਿੰਘ ਔਜਲਾ ਨੂੰ ਲੋਕਾਂ ਨੇ ਚੁਣ ਲਿਆ ਵਾ, ਅੰਮ੍ਰਿਤਸਰ ਦੇ ਲੋਕਾਂ ਨੇ ਗੁਰਜੀਤ ਸਿੰਘ ਔਜਲਾ ਨੂੰ ਚੁਣ ਲਿਆ। ਸੋ ਸੁੱਖ ਔਜਲਾ ਜਿਨ੍ਹਾਂ ਨੇ ਲਕਸ਼ਮਣ ਦਾ ਰੋਲ ਨਿਭਾਇਆ ਔਰ ਬਿਲਕੁਲ ਮੋਰਚਾ ਸੰਭਾਲ ਕੇ ਰੱਖਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ।
ਮੈਂ ਧੰਨਵਾਦ ਕਰਦਾ ਸਭਨਾਂ ਦਾ, ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਣ ਬਖਸ਼ਿਆ। ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ, ਉਹਦੇ ਤੇ ਉਹਨਾਂ ਨੇ ਮੋਹਰ ਲਾਈ, ਜਿਹੜਾ ਇੱਥੇ ਕੰਮ ਕੀਤਾ ਗਿਆ ਉਹਦੇ ਤੇ ਮੋਹਰ ਲਾਈ। ਮੈਂ ਬਿਲਕੁਲ, ਦੇਖੋ, ਇਹ ਮੁੱਦਾ ਹੈਗਾ ਸਟੇਟ ਗਵਰਨਮੈਂਟ ਦਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ, ਜਿੱਦਾਂ ਵੀ ਹੋਇਆ, ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ।
ਪਿਛਲੀ ਨਾ ਹੁਣ ਮੌਜੂਦਾ।
ਇਹਦੇ ਲਈ ਚਾਹੇ ਧਰਨੇ ਲਾਉਣੇ ਪੈਣ, ਕੁਝ ਕਰਨਾ ਪਵੇ। ਲਾਅ ਐਂਡ ਆਰਡਰ, ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ, ਜਿਹੜੀ ਸਰਕਾਰ ਨਹੀਂ ਬਣੀ, ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ। ਜ਼ਿਲ੍ਹਾ ਪ੍ਰੀਸ਼ਦ, ਲੋਕ ਬਲਾਕ ਸਮਿਤੀਆਂ, ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ? ਭਗੌੜੀ ਕਿਉਂ ਆ ਸਰਕਾਰ? ਲੋਕਾਂ ਦੇ ਬੁਰੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ। ਸੋ ਇਹਨਾਂ ਦੇ ਉੱਤੇ ਕੰਮ ਕੀਤਾ ਜਾਏ।
ਕੇਂਦਰ ਵਿੱਚ ਕੀ ਦੇਖਦੇ ਹੋ ਜੀ? ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ, ਉਹਦੇ ਵਿਚਾਲੇ ਹਾਲ ਜਿਹੜੀ ਹੈ ਮਤਲਬ
ਕੋਈ ਗੱਲ ਨਹੀਂ, ਸਰਕਾਰ ਕਾਂਗਰਸ ਇੰਡੀਆ ਅਲਾਇੰਸ ਦੀ ਬਣੂਗੀ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਪੰਜਾਬ ਦੇ ਲੋਕਾਂ ਨੇ 13-0 ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ।
ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ, ਬਸ ਬੜੀ ਹੈ।
ਐਸਾ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਦੀ, ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਕੀ ਦੇਣਾ ਚਾਹੁੰਦੇ ਹੋ?
ਬਸ ਹੁਣ ਇੱਕ ਆ ਗਈ, ਅਗਲੀ ਵਾਰੀ ਇੱਕ ਵੀ ਚਲੇ ਜੂ, ਇਹੀ ਹੋਣਾ। ਕਿਉਂਕਿ ਦੇਖੋ, ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ, ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ। ਔਰ ਉਹੀ ਕੰਮ ਹੋਇਆ ਅੱਜ। ਅੱਜ ਇਹਨਾਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਕੀਤੀ, ਅੱਜ ਖਤਮ ਹੋਇਆ।
ਪਿਆਰ ਗਿਆ ਕਿ ਕੰਮ ਗਿਆ? ਪਿਆਰ ਨਾਲ ਜਿੱਤੇ ਕਿ ਕੰਮ ਨਾਲ ਜਿੱਤੇ?
ਦੋਵੇਂ ਚੀਜ਼ਾਂ ਹੀ, ਪਿਆਰ ਨਾਲ ਵੀ, ਕੰਮ ਨਾਲ ਵੀ, ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ, ਮਿਲ ਜੋਲ ਨਾਲ ਵੀ, ਸਮਾਜਿਕ ਕੰਮਾਂ ਨਾਲ ਵੀ, ਸਾਰੇ ਕੰਮ ਵਿੱਚ ਹੀ ਸੀ। ਉਹ ਨਸ਼ਾ ਖਤਮ, ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੰਨਾ ਚਿਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ, ਮੁੱਖ ਮੰਤਰੀ ਸਹਿਮਤ ਨਹੀਂ, ਤੁਸੀਂ ਕਿਵੇਂ ਕਰ ਸਕਦੇ ਜੀ? ਪੁਲਿਸ ਨੇ ਕਿਹਤੋਂ ਡਰਨਾ ਹੈ? ਮੁੱਖ ਮੰਤਰੀ ਤੋਂ, ਹੋਮ ਮਿਨਿਸਟਰ ਤੋਂ। ਜੇ ਉਹ ਨਹੀਂ ਨੀਅਤ ਉਹਨਾਂ ਦੀ ਸਾਫ਼ ਹੋਊ, ਤੁਸੀਂ ਕਿਵੇਂ ਕਰ ਸਕਦੇ? ਇਹ ਗੱਲ ਤੇ ਮੈਂ ਆਂਹਦਾ ਸੀ। ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ, ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ। ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਆ, ਕਹਿ ਦੇਣਾ ਸੁਣਨਾ ਬਹੁਤ ਸੌਖਾ ਲੱਗਦਾ, ਆਹੋ ਜੀ ਕਰ ਦੂਗਾ, ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ, ਲੋਕ ਫਿਰ ਉੱਥੇ ਖੜੇ ਰਹਿੰਦੇ ਨੇ। ਮੈਂ ਤਾਂ ਕਿਹਾ ਝੂਠ ਦੀ ਰਾਜਨੀਤੀ ਨਾ ਕਰੋ।
ਤੇ ਕੀ ਗੁਰਜੀਤ ਸਿੰਘ ਔਜਲਾ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ?
ਉਹ ਵੀ ਜਾਣਗੇ, ਧਰਨੇ ਵੀ ਦਿੱਤੇ ਜਾਣਗੇ, ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬੂਹਿਆਂ ਅੱਗੇ।
ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ, ਬੜੇ ਹਜ਼ਾਰਾਂ ਮਜ਼ਦੂਰ।
ਮੈਂ ਨਾ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ। ਦੇਖੋ, ਜਿਹੜੇ ਮੁੱਦੇ ਅਸੀਂ ਰੱਖੇ ਉੱਤੇ ਕੰਮ ਕਰਾਂਗੇ, ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ।
ਸੋ ਸਾਡੇ ਨਾਲ ਸਾਬਕਾ ਜਿਹੜੇ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਉਹ ਵੀ ਮੌਜੂਦ ਨੇ। ਡਾਕਟਰ ਸਾਹਿਬ, ਫਿਰ ਤੀਸਰੀ ਵਾਰ ਵਿਸ਼ਵਾਸ ਜਤਾਇਆ।
ਬਈ ਤੀਸਰੀ ਦਫਾ ਲੋਕਾਂ ਨੇ ਵਿਸ਼ਵਾਸ ਜਤਾਇਆ ਔਰ ਤਿੰਨੇ ਵਾਰੀ ਬੀਜੇਪੀ ਦੇ ਜਿਹੜੇ ਆ ਉਹ ਜਿਹਨੂੰ ਕਹੋ ਕਿ ਉਹ ਪੱਠੇ ਬਿਠਾਤੇ ਉਹਨਾਂ ਨੇ ਥੱਲੇ। ਔਰ ਇਹ ਹਮੇਸ਼ਾ ਕਹਿੰਦੇ ਆ ਕਿ ਜਿਹੜਾ ਹਾਰ ਕੇ ਜਾਏਗਾ, ਅਸੀਂ ਉਹਨੂੰ ਮੰਤਰੀ ਬਣਾਵਾਂਗੇ। ਅਸੀਂ ਕਿਹਾ ਅਗਲੀ ਵਾਰੀ ਅਮਿਤ ਸ਼ਾਹ ਨੂੰ ਭੇਜਣਾ ਇੱਥੇ ਤਾਂ ਕਿ ਉਹਨੂੰ ਪ੍ਰਧਾਨ ਮੰਤਰੀ ਬਣਾ ਕੇ ਭੇਜਾਂਗੇ ਇੱਥੋਂ। ਲੇਕਿਨ ਇੱਥੇ ਜਿਹੜਾ ਕੋਈ ਆਏਗਾ, ਹਾਰ ਕੇ ਜਾਏਗਾ। ਇਹ ਗੁਰੂਆਂ ਦੀ ਨਗਰੀ ਹੈ, ਗੁਰੂਆਂ ਨਗਰੀ ਸੇਵਾ ਜਿਹੜੀ ਹੈ ਉਹ ਕਿਸੇ ਵੀ ਪਾਪੀ ਅਪਰਾਧੀ ਨੂੰ ਨਹੀਂ ਬਲਕਿ ਸੇਵਾਦਾਰ ਨੂੰ ਸੇਵਾ ਮਿਲਦੀ ਹੈ। ਮੈਂ ਸਮਝਦਾ ਗੁਰਜੀਤ ਔਜਲਾ ਇੱਕ ਸੱਚਾ ਸੇਵਕ ਹੈ ਔਰ ਉਸ ਨੂੰ ਲੋਕਾਂ ਨੇ ਚੁਣਿਆ, ਅਸੀਂ ਵਧਾਈ ਦਿੰਦੇ ਹਾਂ।
400 ਪਾਰ ਵੀ ਜਿਹੜਾ ਵਾ ਬਿਲਕੁਲ ਫੁੱਸ ਹੋ ਗਿਆ।
ਬਈ ਮੈਂ ਤੁਹਾਨੂੰ ਕਿਹਾ ਸੀ ਨਾਰਾ 400 ਪਾਰ ਦਾ ਔਰ ਉਮੀਦਵਾਰ ਉਧਾਰ ਦਾ। ਉਧਾਰ ਦੇ ਉਮੀਦਵਾਰ ਲੈ ਕੇ ਆਏ ਆ, ਪੱਲੇ ਕੁਛ ਉਹਨਾਂ ਦੇ ਹੈ ਨਹੀਂ। ਔਰ ਜਿੱਥੋਂ ਤੱਕ ਆਮ ਆਦਮੀ ਦੇ ਪਾਰਟੀ ਦਾ ਸਵਾਲ ਹੈ, ਸਾਰੇ ਐਮਐਲਏ ਉਹਨਾਂ ਦੇ ਹਾਰੇ ਆ। 70 ਤੋਂ ਵੱਧ ਜਿਹੜੀਆਂ ਸੀਟਾਂ ਹੈ ਆਮ ਆਦਮੀ ਪਾਰਟੀ ਨੇ ਲੂਜ਼ ਕੀਤੀਆਂ ਔਰ ਕਾਂਗਰਸ ਪਾਰਟੀ ਦਾ ਇਹੀ ਗਿਣਤੀ ਕਰਕੇ ਦੇਖ ਲਓ ਤੇ ਕਾਂਗਰਸ ਪਾਰਟੀ ਵਿਧਾਨ ਸਭਾ 'ਚ ਸਰਕਾਰ ਬਣਾ ਰਹੀ। ਅਸੀਂ ਰਾਮ ਦੀ ਪੂਜਾ ਕਰਦੇ ਹਾਂ ਔਰ ਰਾਮ ਦਾ ਵਪਾਰ ਕਰਦੇ ਹੀ। ਰਾਮ ਦਾ ਵਪਾਰ ਜਿਹੜਾ ਕਰਨ ਵਾਲੇ ਬੰਦੇ ਆ, ਰਾਮ ਨੇ ਸਬਕ ਸਿਖਾਇਆ ਹੀ ਉਹਨਾਂ ਨੂੰ।
ਸੋ ਸਾਡੇ ਨਾਲ ਬਿਲਕੁਲ ਦਿਨੇਸ਼ ਬਸੀ ਜੀ, ਜਿਹੜੇ ਕਿ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਆ। ਬਸੀ ਸਾਹਿਬ, ਤੀਸਰੀ ਵਾਰ ਵਿਸ਼ਵਾਸ, ਹੈਟ੍ਰਿਕ ਕਰਵਾਈ।
ਦੇਖੋ, ਇਹ ਲੋਕਾਂ ਦਾ ਪਿਆਰ ਔਰ ਔਜਲਾ ਸਾਹਿਬ ਦੇ ਕੰਮਾਂ ਦੇ ਵਿਸ਼ਵਾਸ ਕਰਕੇ ਅੱਜ ਅੰਮ੍ਰਿਤਸਰ ਦੀ ਜਨਤਾ ਨੇ ਉਹਨਾਂ ਨੂੰ ਤੀਸਰੀ ਵਾਰ ਮੈਂਬਰ ਆਫ ਪਾਰਲੀਮੈਂਟ ਬਣਾ ਕੇ ਭੇਜਿਆ। ਅਸੀਂ ਧੰਨਵਾਦ ਕਰਦੇ ਹਾਂ ਇਸ ਗੁਰੂ ਨਗਰੀ ਦੇ ਜਨਤਾ ਦਾ, ਜਿਨ੍ਹਾਂ ਨੇ ਇੱਕ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਿਆ, ਕਿਉਂਕਿ ਲੋਕਾਂ ਨੂੰ ਪਤਾ ਸੀ ਕਿ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਦੇ ਗੁਰੂ ਨਗਰੀ ਦੀ ਸੋਚ ਨੂੰ ਕੌਣ ਸਮਝਦਾ, ਗੁਰੂ ਨਗਰੀ ਦੇ ਵਿਕਾਸ ਦੀ ਜਿਹੜੀ ਲਗਾਤਾਰ ਸਿਸਟਮ ਚੱਲ ਰਿਹਾ। ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਕਿ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ। ਜਿਸ ਦਿਨ ਤੋਂ ਟਿਕਟ ਲੱਗੇ, ਅਸੀਂ ਉਸ ਦਿਨ ਜਿੱਤ ਨੂੰ ਲੈ ਕੇ ਤੁਰੇ ਸੀ।
ਸੋ ਬਿਲਕੁਲ ਵੱਡੇ ਚਿਹਰੇ ਮਾਇਨੇ ਨਹੀਂ ਰੱਖਦੇ, ਮਾਇਨੇ ਚਿਹਰੇ ਉਹ ਰੱਖਦੇ ਜਿਹੜੇ ਲੋਕਾਂ ਦੇ ਵਿੱਚ ਹੋਣ।
ਦੇਖੋ, ਵੱਡੇ ਚਿਹਰਾ ਕੋਈ ਨਹੀਂ ਹੈ, ਕੋਈ ਵੱਡਾ ਚਿਹਰਾ ਨਹੀਂ, ਚਿਹਰਾ ਉਹ ਜਿਨ੍ਹਾਂ ਨੂੰ ਜਨਤਾ ਪਿਆਰ ਕਰੇ। ਜਨਤਾ ਨੇ ਔਜਲਾ ਸਾਹਿਬ ਨੂੰ ਪਿਆਰ ਕੀਤਾ ਔਰ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਿਆ। ਅੱਜ ਵਾਹਿਗੁਰੂ ਨੇ ਮਿਹਰ ਕੀਤੀ ਸਾਡੇ ਤੇ, ਅੱਜ ਵਾਹਿਗੁਰੂ ਨੇ ਮਿਹਰ ਕੀਤੀ ਸਾਡੇ ਤੇ, ਪਰ ਅਸੀਂ ਤੀਜੀ ਵਾਰ ਪਾਰਲੀਮੈਂਟ 'ਚ ਚੱਲੇ ਹਾਂ ਔਰ ਗੁਰੂ ਨਗਰੀ ਦੇ ਜਿਹੜੇ ਜਿਹੜੇ ਕੰਮ ਰੁਕੇ ਨੇ, ਉਹਨੂੰ ਪੂਰੇ ਕਰਾ ਕੇ ਔਰ ਗੁਰੂ ਨਗਰੀ ਦੇ ਵਿੱਚ ਹੋਰ ਅੱਗੇ ਲੈ ਕੇ ਚੱਲਾਂਗੇ।
ਬਿਲਕੁਲ, ਸੋ ਗੁਰੂ ਨਗਰੀ ਦੀ ਗੱਲ ਕਰਨ ਦੇ, ਵਿਕਾਸ ਦੀ ਗੱਲ ਕਰਦੇ। ਸੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਬਿਲਕੁਲ ਲੋਕਾਂ ਦਾ ਧੰਨਵਾਦ ਕਰ ਰਹੇ ਆ। ਸੋ ਸਾਡੇ ਨਾਲ ਸੁੱਖ ਔਜਲਾ ਜੀ ਹੈ। ਸੋ ਸੁੱਖ ਔਜਲਾ ਜੀ, ਸੁੱਖ ਔਜਲਾ ਜੀ, ਲੋਕ ਕਹਿੰਦੇ ਸੀ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ, ਅੱਜ ਐਲਾਨ ਹੋ ਚੁੱਕਿਆ, ਹੈਟ੍ਰਿਕ ਕੀਤੀ ਆ, ਵਿਸ਼ਵਾਸ ਜਤਾਇਆ ਅੰਮ੍ਰਿਤਸਰ ਦੇ ਲੋਕਾਂ ਨੇ।
ਬਿਲਕੁਲ, ਮੈਂ ਧੰਨਵਾਦ ਕਰਨਾ ਚਾਹੁੰਦਾ ਸਮੂਹ ਕਾਂਗਰਸ ਲੀਡਰਸ਼ਿਪ ਦਾ, ਵਰਕਰ ਸਾਹਿਬਾਨ ਦਾ, ਸਾਥੀਆਂ ਦਾ ਐਂਡ ਮੀਡੀਆ ਦਾ, ਕਿਉਂਕਿ ਮੀਡੀਆ ਨੇ ਸਾਡੇ ਤੇ ਜਦੋਂ ਕੋਈ ਵੀ ਮੁਸੀਬਤ ਬਣੀ ਆ ਜਾਂ ਇਹਨਾਂ ਨੇ ਕੋਈ ਵੀ ਸਾਨੂੰ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਗਲਤ ਪ੍ਰਚਾਰ ਦੀ ਕੋਸ਼ਿਸ਼ ਕੀਤੀ ਆ, ਤਾਂ ਮੀਡੀਆ ਨੇ ਸ਼ੀਸ਼ਾ ਵਿਖਾਇਆ ਐਂਡ ਮੀਡੀਆ ਨੇ ਉਹ ਸਾਫ਼ ਸੁਥਰੀ ਜੋ ਜੋ ਹੋਣਾ ਚਾਹੀਦਾ, ਜੋ ਐਕਚੁਅਲ ਹੈ, ਲੋਕਾਂ ਅੱਗੇ ਰੱਖਿਆ। ਐਂਡ ਲੋਕ ਵੀ ਸਿਆਣੇ ਅੱਜ ਕੱਲ੍ਹ, ਉਹ ਚੀਜ਼ ਨੂੰ ਸਮਝਦੇ ਆ ਉਹ ਚੀਜ਼ਾਂ ਨੂੰ।
ਸੋ ਸੁੱਖ ਬਾਜੀ, ਵੱਡੇ ਚਿਹਰੇ ਮਾਇਨੇ ਨਹੀਂ ਰੱਖਦੇ, ਮਾਇਨਾ ਚਿਹਰਾ ਉਹ ਰੱਖਦਾ ਜਿਹੜੇ ਲੋਕਾਂ ਦੇ ਵਿੱਚ ਲੋਕਾਂ ਦੇ ਸੁੱਖ ਦੁੱਖ ਦਾ ਸਾਥੀ। ਸੋ ਔਜਲਾ ਸਾਹਿਬ।
ਬਿਲਕੁਲ, ਦੇਖੋ, ਜਿਹੜੀ ਸਾਡੀ ਪ੍ਰੈਜ਼ੈਂਸ ਆ ਲੋਕਾਂ 'ਚ 24/7, ਇਹ ਤੇ ਕਿਤੇ ਨਾ ਕਿਤੇ ਮੈਟਰ ਕਰਦੀ ਆ, ਕਿਉਂਕਿ ਲੋਕਾਂ ਦੀ ਅਪਰੋਚ, ਲੋਕਾਂ ਨੂੰ ਮਿਲਣਾ, ਲੋਕਾਂ ਦੇ ਕੰਮ, ਲੋਕੀ ਬਹੁਤ ਜਦੋਂ ਆਉਂਦੇ ਨਾ ਬੜੀ ਆਸ ਨਾਲ ਆਉਂਦੇ ਆ ਐਂਡ ਉਹ ਮੈਨੂੰ ਨਹੀਂ ਲੱਗਦਾ ਕਦੇ ਕੋਈ ਨਿਰਾਸ਼ਾ ਗਿਆ ਉਹ ਸਾਡੇ। ਦੇਖੋ ਨਾ, ਸਾਡੇ ਆਫਿਸ ਦੇ ਦੋ ਗੇਟ ਆ ਤੇ ਦੋਵੇਂ 24 ਘੰਟੇ ਖੁੱਲ੍ਹੇ ਆ ਐਂਡ ਇਹ ਚੀਜ਼ ਨੇ ਸਾਨੂੰ ਬਹੁਤ ਜ਼ਿਆਦਾ, ਮੈਂ ਸੋਚਦਾ, ਇਲੈਕਸ਼ਨ 'ਚ ਜਿਹੜਾ ਪੇ ਕੀਤਾ ਜਾਂ ਹੁੰਗਾਰਾ ਦਿੱਤਾ, ਇਹ ਬਹੁਤ ਵੱਡੀ ਚੀਜ਼ ਹੈ ਜਿਹੜਾ ਲੋਕਾਂ ਦੇ ਵਿੱਚ ਰਹਿਣਾ 24 ਘੰਟੇ।
ਜ਼ਿੰਮੇਵਾਰੀਆਂ।
ਜ਼ਿੰਮੇਵਾਰੀਆਂ ਸਗੋਂ ਅਸੀਂ ਤੇ ਥੋੜ੍ਹਾ ਰਿਲੈਕਸ ਹੋ ਗਏ, ਕਿਉਂਕਿ ਆਲਰੇਡੀ ਟੂ ਟਾਈਮ ਐਮਪੀ ਆ, ਕੰਮ ਪਤਾ ਕੀ ਹੋਣ ਵਾਲੇ, ਕਿੱਦਾਂ ਹੋਣੇ ਆ। ਮਤਲਬ ਸਾਡਾ ਸਮਝ ਲਓ ਵੀ ਕਾਫੀ ਹੋਮਵਰਕ ਨਾ ਕਹੋ, ਸਾਡਾ ਆਲਮੋਸਟ 80% ਤੱਕ ਜਿਹੜੇ ਅਸੀਂ ਕੰਮ ਪਾਈਪਲਾਈਨ 'ਚ ਆ ਕਰਨ ਵਾਲੇ ਜਾਂ ਕਰਾਉਣ ਵਾਲੇ, ਉਹ ਸਾਡੇ ਗੋ ਥਰੂ, ਸਾਡੇ ਹੱਥਾਂ 'ਚੋਂ ਲੰਘੇ ਐਂਡ ਉਹਦੇ 'ਚ ਸਾਨੂੰ ਥੋੜ੍ਹਾ ਕੀ ਆ ਵੀ ਜ਼ਿੰਮੇਵਾਰੀ ਪਹਿਲਾਂ ਨਾਲੋਂ ਵਧੀ ਆ ਵੀ ਇੱਥੇ ਆਪਾਂ ਸਾਡਾ ਵਾਹਗਾ ਟ੍ਰੇਡ ਰੂਟ ਖੁੱਲ੍ਹਣ ਵਾਲਾ ਵਾ, ਫਲਾਈਟ ਦੇ ਇਸ਼ੂ ਆ ਜਿਹੜੀਆਂ ਸੈਂਟਰ ਗਵਰਨਮੈਂਟ ਨਾਲ ਰਿਲੇਟਡ ਆ, ਕਿਸਾਨਾਂ ਦੇ ਇਸ਼ੂ ਆ। ਪਰ ਜਿੱਥੇ ਡਿਵੈਲਪਮੈਂਟ ਦੇ ਜਾਂ ਐਜੂਕੇਸ਼ਨ ਦੇ ਆਲਰੇਡੀ ਪ੍ਰੋਜੈਕਟ ਚੱਲਦੇ ਪਏ ਆ, ਉਹਦੇ 'ਚ ਥੋੜ੍ਹਾ ਰਿਲੈਕਸ ਵੀ ਫੀਲ ਹੋਇਆ ਵੀ ਅਸੀਂ ਹੁਣ ਈਜ਼ੀਲੀ ਕਰ ਸਕਾਂਗੇ ਜੀ, ਈਜ਼ੀਲੀ ਅਚੀਵ ਕਰ ਸਕਾਂਗੇ।
ਸੋ ਐਨਰਜੀ ਵਧੀ ਆ।
ਬਿਲਕੁਲ, ਜਰਨੀ ਵਧਣੀ ਚਾਹੀਦੀ ਆ, ਵਧੀਆ, ਐਂਡ ਅਸੀਂ ਹੋਰ ਹੋਰ ਡਟ ਕੇ ਕੰਮ ਕਰਾਂਗੇ।
ਪਰ ਨੌ ਹਲਕਿਆਂ ਦੇ ਲੋਕਾਂ ਨੇ ਪੂਰਾ ਪਿਆਰ ਦਿੱਤਾ, ਭਾਵੇਂ ਸ਼ਹਿਰ ਹੋਵੇ ਭਾਵੇਂ ਪਿੰਡ ਹੋਵੇ।
ਯਾ, ਬਿਲਕੁਲ ਬਿਲਕੁਲ, ਬਹੁਤ ਪਿਆਰ ਦਿੱਤਾ। ਦੇਖੋ, ਸਾਡਾ ਨਾ ਸ਼ਹਿਰ ਪਿੰਡ ਨਾਲ ਦੋਵਾਂ ਨਾਲ ਇੱਕੋ ਜਿਹਾ ਹੀ ਪਿਆਰ ਹੈ, ਕਿਉਂਕਿ ਅਸੀਂ ਕਿਸਾਨਾਂ ਨਾਲ, ਕਿਸਾਨੀ ਨਾਲ, ਮਜ਼ਦੂਰਾਂ ਨਾਲ ਵੀ ਜੁੜੇ ਹਾਂ, ਵਪਾਰੀਆਂ ਨਾਲ ਵੀ ਜੁੜੇ ਹਾਂ, ਸ਼ਹਿਰੀਆਂ ਨਾਲ ਵੀ ਜੁੜੇ ਹਾਂ। ਐਂਡ ਮੈਨੂੰ ਪਤਾ ਸੀ ਅਸੀਂ ਬੈਲੈਂਸ ਰਹਿਣਾ। ਉਹ ਦੇਖੋ ਨਾ, ਕਦੀ ਉਹ ਅਪ ਡਾਊਨ, ਅਪ ਡਾਊਨ, ਔਜਲਾ ਸਾਹਿਬ ਪੈਰਲਲ ਚੱਲੇ ਆ। ਐਂਡ ਮੈਨੂੰ ਪਤਾ ਸੀ ਅਸੀਂ ਪੈਰਲਲ ਰਹਿ ਕੇ ਜੰਗ ਜਿੱਤਾਂਗੇ, ਐਂਡ ਜਿੱਤੀ ਆ।
ਕੌਨਫੀਡੈਂਟ ਸੀ?
ਬਿਲਕੁਲ, ਹੋਰ ਕੌਨਫੀਡੈਂਸ ਤੇ ਕੈਸੇ।
ਬਿਲਕੁਲ ਗੁਰਜੀਤ, ਸੋ ਸੁੱਖ ਔਜਲਾ ਜਿਹੜੇ ਕਿ ਕੌਨਫੀਡੈਂਸ ਸੀ। ਸੋ ਜਿੱਤ ਜਿਹੜੀ ਆ ਐਲਾਨ ਹੋ ਚੁੱਕਿਆ। ਸੋ ਅੱਜ ਗੁਰਜੀਤ ਸਿੰਘ ਔਜਲਾ ਦੇ ਜਿੱਤ ਤੋਂ ਬਾਅਦ ਲਗਾਤਾਰ ਜਿਹੜੇ ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਆ। ਸੋ ਸੁੱਖ ਔਜਲਾ ਜਿਹਨਾਂ ਨੂੰ ਲੋਕ ਜਿਹੜਾ ਵਧਾਈਆਂ ਦੇ ਰਹੇ ਔਰ ਲਗਾਤਾਰ ਜਿਹੜੀ ਆ, ਸੋ ਬਿਲਕੁਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਵਧਾਈਆਂ ਦੇ ਰਹੇ। ਸੋ ਸੁੱਖ ਭਾਜੀ, ਬਿਲਕੁਲ ਜਸ਼ਨ ਮਨਾਇਆ ਜਾ ਰਿਹਾ ਸ਼ਾਂਤਮਈ ਤਰੀਕੇ ਨਾਲ?
ਨਹੀਂ, ਨਹੀਂ, ਅਸੀਂ ਦੇਖੋ ਰਿਕੁਐਸਟ ਕੀਤੀ ਆ, ਸਾਡਾ ਘੱਲੂਘਾਰਾ ਦਿਵਸ ਆ ਐਂਡ ਇਹਨੂੰ ਜਿੰਨਾ ਵੀ ਲਿਮਟਿਡ ਰਹਿ ਕੇ ਕੋਸ਼ਿਸ਼ ਕੀਤੀ, ਚਲੋ ਖੁਸ਼ੀ ਇੱਕ ਸੁਭਾਵਕ ਆ, ਬਟ ਫਿਰ ਵੀ ਅਸੀਂ ਇਹਨੂੰ ਜਿੱਤ ਸਮਰਪਿਤ ਆ ਅਕਾਲ ਤਖਤ ਸਾਹਿਬ ਨੂੰ।
ਜਿੱਤ ਸਮਰਪਿਤ ਆ। ਬਿਲਕੁਲ, ਅਕਾਲ ਤਖਤ ਸਾਹਿਬ, ਬੜੀ ਵੱਡੀ ਗੱਲ ਆ, ਅਕਾਲ ਤਖਤ ਸਾਹਿਬ ਨੂੰ ਜਿੱਤ ਸਮਰਪਿਤ ਹੈ, ਉਹ ਸਮਰਪਿਤ ਜਿਹੜੀ ਕੀਤੀ ਆ। ਸੋ ਬਿਲਕੁਲ ਜਿੱਤ ਦਾ ਖੁਸ਼ੀ ਮਨਾ ਰਹੇ, ਲੇਕਿਨ ਜਿਹੜਾ 6 ਜੂਨ ਘੱਲੂਘਾਰਾ ਦਾ ਜਿਹੜਾ ਬਿਲਕੁਲ ਜਿਹੜੇ ਦਿਨ ਚੱਲ ਰਹੇ ਉਸ ਨੂੰ ਸਮਰਪਿਤ ਕੀਤਾ ਹੈ। ਸੋ ਲਗਾਤਾਰ ਗੁਰਜੀਤ ਸਿੰਘ ਔਜਲਾ ਜਿਹੜਾ ਤੀਸਰੀ ਵਾਰ ਹੈਟ੍ਰਿਕ ਕਰਦੇ ਔਰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਜਿੱਤਦੇ ਆ। ਸੋ ਉਹਨਾਂ ਦੇ ਘਰ ਜਿਹੜਾ ਵਾ ਬਿਲਕੁਲ ਲੋਕ ਜਿਹੜੀ ਆ ਵਧਾਈ ਦੇ ਰਹੇ ਆ, ਲੇਕਿਨ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਿਹੜੀ ਆ ਵਧਾਈ ਕਬੂਲ ਕੀਤੀ ਜਾ ਰਹੀ ਹੈ। ਘੱਲੂਘਾਰਾ ਦਿਵਸ ਚੱਲ ਰਿਹਾ ਹੈ, 4 ਜੂਨ ਹੈਗਾ ਵਾ, ਉਸ ਜਿੱਤ ਨੂੰ ਜਿਹੜਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੀਤਾ ਹੈ। ਸੋ ਵੱਡੀ ਗੱਲ ਕਹੀ ਹੈ ਸੋ ਸੁੱਖ ਔਜਲਾ। ਸੋ ਅੰਮ੍ਰਿਤਸਰ ਵੈਸਟ ਤੋਂ ਸਤੀਸ਼ ਬੱਲੂ ਕੌਂਸਲਰ, ਉਹਨਾਂ ਦੇ ਨਾਲ ਬਿਲਕੁਲ ਉਹਨਾਂ ਦੀ ਟੀਮ ਪਹੁੰਚੀ ਹੈ। ਸੋ ਬੱਲੂ ਸਾਹਿਬ, ਤੀਸਰੀ ਵਾਰ ਹੈਟ੍ਰਿਕ, ਲੋਕਾਂ ਨੇ ਵਿਸ਼ਵਾਸ ਜਤਾਇਆ ਗੁਰਜੀਤ ਔਜਲਾ ਤੇ।
ਬਿਲਕੁਲ ਜੀ, ਬਹੁਤ ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਜ਼ਿਆਦਾ, ਜਦੋਂ ਡੇ ਫਸਟ ਤੋਂ ਜਿਹੜੀ ਇਲੈਕਸ਼ਨ ਚੱਲੇ ਸੀ ਤੇ ਕਹਿੰਦੇ ਸੀ ਬਹੁਤ ਪਤਲਾ ਮਾਰਜਨ ਰਹੇਗਾ, ਪਰ ਕੋਈ ਵੀ ਬੰਦਾ ਇਹ ਨਹੀਂ ਕਹਿੰਦਾ ਕੋਈ 10,000 ਤੋਂ ਉੱਪਰ ਤਾਂ ਠਾਂਹ, ਹਰ ਬੰਦਾ ਕਹਿੰਦਾ 2-3 ਹਜ਼ਾਰ, 5000 ਤੇ ਹਰ ਜਿੱਤ ਹੋਣੀ ਆ, ਪਰ 35,000 ਤੋਂ ਉੱਪਰ ਜਿਹੜੇ ਜਿੱਤਣਾ ਵਾ, ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਇਹ ਮੈਸੇਜ ਗਿਆ ਸੀ, ਸਰਦਾਰ ਗੁਰਜੀਤ ਸਿੰਘ ਔਜਲਾ ਜੀ ਪਾਰਲੀਮੈਂਟ ਵਿੱਚ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਗੂੰਜੇ ਆ। ਹਰ ਮੁੱਦੇ ਨੂੰ ਅੰਮ੍ਰਿਤਸਰ ਦੇ, ਚਾਹੇ ਉਹ ਕਿਸੇ ਵਪਾਰੀ ਦਾ ਮੁੱਦਾ ਸੀ, ਚਾਹੇ ਹਸਪੀਟਲਾਂ ਦਾ ਮੁੱਦਾ ਸੀ, ਚਾਹੇ ਕੋਈ ਪਿੰਡਾਂ ਦਾ ਮੁੱਦਾ ਸੀ, ਚਾਹੇ ਕਰੋਨਾ ਕਾਲ ਦਾ ਮੁੱਦਾ ਸੀ, ਚਾਹੇ ਕਿਸਾਨੀ ਦਾ ਮੁੱਦਾ ਹੈ, ਹਰ ਮੁੱਦੇ ਤੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ, ਖਾਸ ਕਰਕੇ ਸਾਡੇ ਵੈਸਟ ਵਿੱਚ ਦੋ ਜਿਹੜੇ ਇਸ਼ੂ ਹੈਗੇ ਸੀ, ਗੰਦੇ ਪਾਣੀ ਦੀ, ਸੀਵਰ ਮਿਕਸ ਪਾਣੀ ਦੀ, ਸੀਵਰੇਜ ਦਾ ਇਸ਼ੂ ਜਿਹੜਾ ਸੀ ਉੱਤੇ ਤੇ ਚਿਕਨਗੁਨੀਆ ਦੇ ਇਸ਼ੂ ਤੇ ਵੀ ਇਹ ਬੋਲੇ। ਔਰ ਛੇਹਰਟੇ ਦੀ ਸਭ ਤੋਂ ਜਿਹੜੀ ਸਾਡੀ ਵੱਡੀ ਮੰਗ ਹੈਗੀ ਆ ਪੁਲ ਦੀ, ਉਸ ਇਸ਼ੂ ਤੇ ਵੀ ਪਾਰਲੀਮੈਂਟ ਵਿੱਚ ਬੋਲੇ ਔਰ ਉਹ ਪੁਲ ਪਾਸ ਕਰਵਾਇਆ।
ਲੋਕ ਲੱਗਦਾ ਹੁਣ ਉਹ ਖਾਸ ਜਿਹੜੀ ਆ ਮੰਗਾਂ ਪੂਰੀਆਂ ਹੋਣਗੀਆਂ?
100% ਮੰਗਾਂ ਪੂਰੀਆਂ ਹੋਣਗੀਆਂ, ਕਿਉਂਕਿ ਇਹ ਪਹਿਲਾਂ ਵੀ ਜਿੰਨੇ ਵੀ ਇਹਨਾਂ ਨੂੰ ਅਸੀਂ ਕੰਮ ਕਹੇ ਆ, ਹਰ ਕੰਮ ਇਹਨਾਂ ਨੇ ਸਾਡੇ ਪੂਰੇ ਕੀਤੇ ਆ। ਔਰ ਜਿੱਥੇ ਜਿੱਥੇ ਵੀ ਔਜਲਾ ਸਾਹਿਬ ਨੂੰ ਬੁਲਾਇਆ, ਅਗਰ ਇਹ ਆਪ ਨਹੀਂ ਆ ਸਕੇ ਕਿਸੇ ਕਾਰਨਵਸ਼, ਤੇ ਪਰਿਵਾਰ ਵਿੱਚੋਂ ਕੋਈ ਨਾ ਕੋਈ ਜ਼ਰੂਰ ਪਹੁੰਚਿਆ। ਇਸ ਕਰਕੇ ਲੋਕਾਂ ਨੇ ਇਹਨਾਂ ਦੇ ਪ੍ਰਤੀ ਵਿਸ਼ਵਾਸ ਜਤਾਇਆ ਔਰ ਬਹੁਤ ਜ਼ਿਆਦਾ ਪਿਆਰ ਮੁਹੱਬਤ ਇਹਨਾਂ ਵਾਸਤੇ ਪੇਸ਼ ਕੀਤੀ, ਜਿਸ ਕਾਰਨ ਸਾਡੇ ਹਲਕਾ ਪੱਛਮੀ ਵਿੱਚੋਂ ਵੀ ਭਾਰੀ ਮੱਤ ਦੇ ਨਾਲ ਇਹ ਲੀਡ ਕੀਤੇ।
ਬਿਲਕੁਲ। ਪਵਨ ਜੀ, ਖੁਸ਼ੀ ਚਿਹਰੇ ਤੋਂ ਝਲਕ ਰਹੀ ਹੈ।
ਖੁਸ਼ੀ ਤੁਹਾਨੂੰ ਆਪ ਹੀ ਨਜ਼ਰ ਆ ਰਹੀ ਹੈ ਚਾਰੇ ਪਾਸੇ ਹੀ। ਸਾਡੇ ਇਕੱਲੇ ਮੇਰੇ ਚਿਹਰੇ ਤੇ ਨਹੀਂ, ਸਾਰੇ ਵਰਕਰਾਂ 'ਚ, ਸਾਰੀ ਪਬਲਿਕ 'ਚ ਜੋਸ਼ ਹੈ। ਦੇਖੋ, ਪਹਿਲਾਂ ਤਾਂ ਮੈਂ ਔਜਲਾ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਤੇ ਕਾਂਗਰਸ ਦੇ ਇਕੱਲੇ ਇਕੱਲੇ ਵਰਕਰ ਨੂੰ ਵਧਾਈ ਦੇਣਾ ਚਾਹੁੰਦਾ ਤੇ ਅੰਮ੍ਰਿਤਸਰ ਦੇ ਸਾਰੇ ਵਸਨੀਕਾਂ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਆਪਣਾ ਐਡਾ ਵਧੀਆ ਮੈਂਡੇਟ ਦੇ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਤੀਸਰੀ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ। ਦੇਖੋ, 45 ਡਿਗਰੀ ਟੈਂਪਰੇਚਰ ਸੀ, ਵਰਕਰ ਦਾ ਉਤਸ਼ਾਹ ਜਿਹੜਾ ਸੀ ਉਹ ਸੱਤਵੇਂ ਅਸਮਾਨ ਤੇ ਸੀ ਤੇ ਇਕੱਲੇ ਇਕੱਲੇ ਘਰ ਜਾ ਕੇ ਉਹ ਡੋਰ ਟੂ ਡੋਰ ਕਰ ਰਹੇ ਸੀ ਔਰ ਲੋਕਾਂ ਨੂੰ ਕਨਵਿੰਸ ਕਰ ਰਹੇ ਸੀ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਮੇਰੇ ਵੱਲ ਕੈਮਰਾ ਘੁਮਾ ਕੇ ਵਿਖਾਓ, ਅੱਜ ਵੀ ਮੈਂ ਤੁਹਾਨੂੰ ਸਿੱਧੂ ਮੂਸੇਵਾਲਾ ਵਾਂਗੂ ਕਹਾਂ, ਜਿੱਤ ਗਏ ਆਪਾਂ।
ਸੋ ਗੌਰਵ ਜੀ, ਪਸੀਨਾ ਵਹਾਇਆ, ਉਹ ਪਸੀਨਾ ਕਾਮਯਾਬ ਹੋਇਆ।
ਦੇਖੋ ਜੀ, ਇਹ ਵਰਕਰ ਦੀ ਜਿੱਤ ਆ, ਕਿਸੇ ਵੀ ਇਹ ਲੀਡਰ ਦੀ ਜਿੱਤ ਨਹੀਂ ਹੈ, ਇਹ ਵਰਕਰ ਦੀ ਜਿੱਤ ਆ। ਅੱਜ ਵਰਕਰ ਨੇ ਸਾਬਿਤ ਕਰ ਦਿੱਤਾ, ਜੇ ਵਰਕਰ ਹੈਗਾ ਤੇ ਲੀਡਰ ਹੈਗਾ।
ਬਿਲਕੁਲ, ਬਿਲਕੁਲ। ਸੋ ਨੇਤਾ ਜੀ, ਇੱਕ ਨੇਤਾ ਨੂੰ ਹੋਰ ਜਿਤਾਇਆ।
ਅੱਜ ਬਹੁਤ ਬਹੁਤ ਧੰਨਵਾਦ ਅੰਮ੍ਰਿਤਸਰ ਨਿਵਾਸੀਆਂ ਦਾ, ਖਾਸ ਕਰਕੇ ਵਾਰਡ ਨੰਬਰ 81 ਦੇ ਨਿਵਾਸੀਆਂ ਦਾ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇੰਨੀ ਭਾਰੀ ਬਹੁਮਤ ਨਾਲ ਗੁਰਜੀਤ ਸਿੰਘ ਔਜਲਾ ਜੀ ਨੂੰ ਜਿਤਾਇਆ।
ਸੋ ਬਿਲਕੁਲ ਜਿਤਾਇਆ। ਸੋ ਕੀ ਕਹਿਣਾ ਚਾਹੁੰਦੇ?
ਅੱਜ ਜੋ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਜਿਹੜੀ ਇਤਿਹਾਸਕ ਜਿੱਤ ਹੋਈ ਹੈ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੀ, ਉਹ ਇੱਕ ਆਮ ਲੋਕਾਂ ਦੀ ਜਿੱਤ ਹੈ ਔਰ ਇਹ ਇਤਿਹਾਸਕ ਜਿੱਤ ਹੈ। ਔਰ ਰਾਹੁਲ ਗਾਂਧੀ ਜੀ ਦੀ ਜੋ ਇਹਨਾਂ ਨੇ ਯਾਤਰਾ ਕੱਢੀ ਸੀ, ਉਹਦਾ ਮਤਲਬ ਪ੍ਰਤੀਫਲ ਵੀ ਆ ਔਰ ਸੈਂਟਰ 'ਚ ਵੀ ਕਾਂਗਰਸ ਮਜ਼ਬੂਤ ਹੋਈ ਆ। ਔਰ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ।
ਸੋ ਬਿਲਕੁਲ, ਬਿਲਕੁਲ ਜੀ। ਸੋ ਬਿਲਕੁਲ, ਇਹ ਵੀ ਸਾਡੇ ਨਾਲ ਭਾਜੀ, ਜਿੱਤ ਹੋਈ ਆ, ਬੜ੍ਹਕਾਂ ਬੜੀਆਂ ਮਾਰੀਆਂ ਸੀ ਬਿਲਕੁਲ।
ਮੈਂ ਕਿਹਾ ਜੀ, ਸਵਾਦ ਲਿਆਤਾ ਸਾਡੇ ਵਰਕਰ ਨੇ। ਸਾਡੇ ਵਰਕਰਾਂ ਨੇ ਸਾਬਤ ਕਰ ਦਿੱਤਾ ਵੀ ਵਰਕਰ ਵਾਕਈ ਰੀੜ੍ਹ ਦੀ ਹੱਡੀ ਹੁੰਦੇ ਆ।
ਸੋ ਮਜ਼ਬੂਤ ਹੋਈ ਹੈ।
ਕਾਂਗਰਸ ਇੰਨੀ ਕੁ ਮਜ਼ਬੂਤ ਹੋ ਕੇ ਉੱਭਰੀ ਅੰਮ੍ਰਿਤਸਰ ਦੇ ਵਿੱਚ, ਤੁਸੀਂ ਗਾਂਹ 2027 ਦਾ ਵੇਖਿਓ।
ਪਰ ਪਹਿਲਾਂ ਕਾਰਪੋਰੇਸ਼ਨ।
ਕਾਰਪੋਰੇਸ਼ਨ ਸਰਕਾਰ ਵੱਲੋਂ ਕਰਾਵੇ ਤੇ ਸਹੀ, ਸਰਕਾਰ ਕੀ ਪਤਾ ਕਿਉਂ ਨਹੀਂ ਕਰਾ ਰਹੀ। ਸਰਕਾਰ ਨੂੰ ਚਾਹੀਦਾ ਇਲੈਕਸ਼ਨ ਡਿਕਲੇਅਰ ਕਰ ਲੈਣ, ਨਾਲੇ ਇਹਨਾਂ ਨੂੰ ਵੀ ਪਤਾ ਲੱਗ ਜੂ ਵੀ ਇਹਨਾਂ ਦੇ ਪੱਲੇ ਕੀ।
ਤੇ ਹੁਣ ਵੀ ਸੋਚਾਂ 'ਚ ਪੈ ਜੂ।
ਮੈਂ ਕਿਹਾ ਜੀ, ਇਹਨਾਂ ਨੂੰ ਪਰਦੇ ਪਾ ਦਿਆਂਗੇ।